ਸਤਿ ਸ਼੍ਰੀ ਅਕਾਲ ਜੀ। ਹਾਲ ਹੀ ਵਿੱਚ ਕਿਸਾਨ ਲੀਡਰ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਪ੍ਰਸ਼ਾਸਨ ਵੱਲੋਂ ਹੰਝੂ ਗੈਸ ਦੇ ਗੋਲੇ ਸਿੱਟਣ ਦੇ ਚੱਲਦਿਆਂ ਕਿਸਾਨਾਂ ਨੂੰ ਬੈਰੀਕੇਡ ਪੱਟਣ ਵਿੱਚ ਕਾਫੀ ਜ਼ਿਆਦਾ ਮੁਸ਼ਕਿਲ ਆ ਰਹੀ ਹੈ ਅਤੇ ਇਸੇ ਕਰਕੇ ਹਾਲੇ ਤੱਕ ਕਿਸਾਨ ਸਿਰਫ 2 ਬੈਰੀਕੇਡ ਪੱਟ ਸਕੇ ਨੇ। ਐਲਾਨ ਕੀਤਾ ਗਿਆ ਹੈ ਕਿ ਜੋ ਵੀ ਕਿਸਾਨ ਵੀਰ ਮਗਰ ਆ ਰਹੇ ਨੇ, ਉਹ ਆਪਣੇ ਪਿੰਡਾਂ ਵਿੱਚੋਂ ਬੋਰੀਆਂ ਤੇ ਪਾਣੀ ਜ਼ਰੂਰ ਲੈ ਕੇ ਆਉਣ, ਕਿਉਂਕਿ ਉਹਨਾਂ ਨੂੰ ਅੱਥਰੂ ਗੈਸ ਵਾਲੇ ਗੋਲਿਆਂ ਦਾ ਪੱਕਾ ਇਲਾਜ ਲੱਭ ਗਿਆ ਹੈ। ਦਰਅਸਲ ਉਹਨਾਂ ਨੇ ਦੱਸਿਆ ਕਿ ਜਦੋਂ ਵੀ ਹੰਝੂ ਗੈਸ ਦਾ ਗੋਲਾ ਉਹਨਾਂ ਉੱਪਰ ਸਿੱਟਿਆ ਜਾਂਦਾ ਹੈ ਤਾਂ ਉਹ ਬੋਰੀ ਨੂੰ ਜਲਦੀ ਤੋਂ ਜਲਦੀ ਗਿੱਲੀ ਕਰਕੇ ਉਸ ਗੋਲੇ ਤੇ ਸਿੱਟਣਗੇ ਤਾਂ ਜੋ ਉਸ ਦੀ ਗੈਸ ਨਾ ਫੈਲ ਸਕੇ ਅਤੇ ਜਿਸ ਦੇ ਚੱਲਦਿਆਂ ਕਿਸਾਨਾਂ ਨੂੰ ਵੀ ਅੱਗੇ ਦੀ ਕਾਰਵਾਈ ਕਰਨ ਵਿੱਚ ਆਸਾਨੀ ਹੋਵੇਗੀ। ਕਿਸਾਨ ਲੀਡਰਾਂ ਨੇ ਆਮ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਜਲਦ ਤੋਂ ਜਲਦ ਪੰਜਾਬ ਤੋਂ ਪਾਣੀ ਦੇ ਟੈਂਕਰ ਭਰ ਕੇ ਲਿਆਂਦੇ ਜਾਣ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਤੁਹਾਨੂੰ ਦੱਸ ਦਈਏ, ਰਾਤ ਕਿਸਾਨਾਂ ਨੇ ਸ਼ੰਭੂ ਬਾਰਡਰ ਤੇ ਰੈਸਟ ਕੀਤੀ ਹੈ ਤੇ ਅੱਜ ਸਵੇਰ ਤੋਂ ਹੀ ਫਿਰ ਅੱਗੇ ਵਧਣ ਲਈ ਤਿਆਰੀ ਕਰ ਰਹੇ ਨੇ। ਖਨੌਰੀ ਬਾਰਡਰ ਤੇ ਕਿੱਲਾਂ ਨੂੰ ਪੱਟਿਆ ਜਾ ਰਿਹਾ ਹੈ ਅਤੇ ਸ਼ੰਭੂ ਬਾਰਡਰ ਤੇ ਕਿਸਾਨ ਅੱਗੇ ਦੀਆਂ ਯੋਜਨਾਵਾਂ ਬਣਾ ਰਹੇ ਨੇ। ਹਾਲ ਹੀ ਵਿੱਚ ਇੱਕ ਵੀਡੀਓ ਵੀ ਸਾਹਮਣੇ ਆਈ ਹੈ ਜਿਸ ਦੇ ਵਿੱਚ ਦੋ ਦੋ ਟਰੈਕਟਰ ਟੋਚਨ ਪਾ ਕੇ ਬੈਰੀਗੇਡ ਖਿੱਚ ਰਹੇ ਨੇ। ਆਓ ਤੁਹਾਡੇ ਨਾਲ ਅੱਗੇ ਉਹ ਵੀਡੀਓ ਸਾਂਝੀ ਕਰਦੇ ਹਾਂ।
ਬੈਰੀਕੇਡ ਆ ਜਾਓ ਬਾਈ, ਖਿੱਚ ਲਾ, ਖਿੱਚ ਲਾ, ਖਿੱਚ ਲਾ, ਖਿੱਚ ਲਾ, ਖਿੱਚ ਲਿਆ ਬੈਰੀਕੇਡ, ਖਿੱਚ ਲਿਆ।